ਦੀ ਟੀਮ ਪਹੁੰਚੀ ਹੈ ਪਿੰਡ ਪੱਦੀ ਜਗੀਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਪੰਜਾਬ ਦੇ ਵਿੱਚ, ਜਿੱਥੇ ਕਿ ਕੁੱਤੇ ਰੱਖਣ ਦੇ ਸ਼ੌਕੀਨ ਘੁੱਦਾ ਭਾਜੀ ਤੇ ਉਹਨਾਂ ਦਾ ਬੇਟਾ
ਪਰਮਵੀਰ।
ਪਰਮਵੀਰ ਸਿੰਘ, ਜਿਨ੍ਹਾਂ ਨੂੰ ਕੁੱਤੇ ਰੱਖਣ ਦਾ ਸ਼ੌਂਕ ਹੈ, ਉਹ ਵੀ ਬਾਹਰਲੇ ਮੁਲਕਾਂ ਤੋਂ ਮੰਗਾ ਕੇ ਛੋਟੇ ਬੱਚਿਆਂ ਨੂੰ ਮੰਗਾਉਣਾ, ਉਹਨਾਂ ਦਾ ਪਾਲਣ ਪੋਸ਼ਣ ਕਰਨਾ, ਉਹਨੂੰ ਜਵਾਨ ਕਰਕੇ ਫਿਰ ਕੰਪੀਟੀਸ਼ਨ 'ਚ ਪਾਉਣਾ। ਤੇ ਅੱਜ ਅਸੀਂ ਇਹਨਾਂ ਨੂੰ ਇਹਨਾਂ ਡੌਗਸ ਦੇ ਬਾਰੇ ਪੁੱਛਾਂਗੇ, ਕਿਉਂਕਿ ਜਿਹੜਾ ਕੁੱਤਾ ਰੱਖਣਾ ਹੈ, ਇਹ ਬਹੁਤ ਸੌਖਾ ਕੰਮ ਨਹੀਂ। ਅੱਜ ਦੇ ਸਮੇਂ ਦੇ ਵਿੱਚ, ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਡੌਗ ਨੂੰ ਪਾਲਣ ਪੋਸ਼ਣ ਦੇ ਲਈ ਜਿੰਨਾ ਇੱਕ ਦਰਮਿਆਨੇ ਘਰ ਦਾ ਖਰਚਾ ਹੈ, ਓਨਾ ਇੱਕ ਕੁੱਤੇ ਦਾ ਖਰਚਾ ਹੈ। ਇਹ ਬਹੁਤ ਮਹਿੰਗਾ ਸ਼ੌਂਕ ਹੈ। ਤੇ ਮੈਂ ਸਭ ਤੋਂ ਪਹਿਲਾਂ ਪਰਮਵੀਰ ਨੂੰ ਪੁੱਛਾਂਗਾ ਕਿ ਤੁਹਾਨੂੰ ਇਹ ਸ਼ੌਂਕ ਕਿੱਥੋਂ ਪਿਆ?
ਇਹ ਜੀ ਸ਼ੌਂਕ ਸਾਨੂੰ ਸ਼ੁਰੂ ਤੋਂ ਦਾਦੇ ਪੜਦਾਦਿਆਂ ਤੋਂ ਹੀ ਹੈ, ਪਿੱਛੋਂ ਹੀ ਤੁਰਿਆ ਆਉਂਦਾ।
ਤੁਹਾਡੇ ਦਾਦਾ ਜੀ ਵੀ ਰੱਖਦੇ ਹੁੰਦੇ ਸੀ?
ਹਾਂਜੀ, ਹਾਂਜੀ।
ਤੁਸੀਂ ਕੋਈ ਖਾਸ ਇੱਕ ਨਸਲ ਦੇ ਕੁੱਤੇ ਰੱਖਦੇ ਕਿ ਜਾਂ ਇਸ ਤੋਂ ਇਲਾਵਾ ਹੋਰ ਵੀ?
ਨਹੀਂ, ਅਸੀਂ ਗ੍ਰੇਹਾਊਂਡ ਹੀ ਰੱਖੀ ਦੇ ਰੇਸਾਂ।
ਗ੍ਰੇਹਾਊਂਡ ਹੀ ਰੱਖਦੇ ਤੁਸੀਂ? ਇਹ ਸਿਰਫ ਦੌੜਾਂ ਵਾਲੇ ਰੱਖਦੇ ਨੇ?
ਹਾਂਜੀ।
ਇਹ ਜਿਹੜਾ ਦੌੜਾਂ ਵਾਲਾ ਗ੍ਰੇਹਾਊਂਡ ਕੁੱਤਾ ਹੈ, ਜੇ ਇਹਦੀ ਨਸਲ ਵੱਲ ਝਾਤ ਮਾਰੀਏ ਤਾਂ ਇਹ ਡੌਗ ਬਹੁਤ ਚੁਸਤ, ਫੁਰਤੀਲਾ ਔਰ ਆਪਣੇ ਟਾਰਗੇਟ ਨੂੰ ਅਚੀਵ ਕਰਨ ਦੇ ਲਈ ਜਿੰਦ ਜਾਨ ਇੱਕ ਲਾ ਦਿੰਦਾ ਹੈ। ਅਜਿਹਾ ਹੀ ਡੌਗ ਇਹਨਾਂ ਦੇ ਕੋਲ ਹੈ, ਕਾਲੇ ਰੰਗ ਦਾ। ਕੀ ਇਸ ਡੌਗ ਦਾ ਨਾਂ ਕੀ ਹੈ?
ਹੈੱਡ ਕੋਚ।
ਇਹ ਹੈੱਡ ਕੋਚ ਇਹਦਾ ਨਾਮ ਹੈ। ਔਰ ਤੁਸੀਂ ਇਹਨੂੰ ਕਿੱਥੋਂ ਮੰਗਵਾਇਆ?
ਆਇਰਲੈਂਡ ਤੋਂ ਆਏ।
ਆਇਰਲੈਂਡ ਤੋਂ?
ਹਾਂਜੀ।
ਉੱਥੋਂ ਮੰਗਵਾਇਆ ਇਹਨੂੰ?
ਹਾਂਜੀ।
ਤੇ ਤੁਹਾਡੇ ਕੋਲ ਆਣ ਕੇ ਇਹਨੇ ਕਿੰਨੇ ਕੁ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ?
ਇਹਨੇ ਜੀ ਪੰਜ ਮੁਕਾਬਲਿਆਂ ਵਿੱਚ ਹਿੱਸਾ ਲਿਆ ਤੇ ਚਾਰ ਵਿਨਰ ਕੀਤੇ ਉਹਦੇ ਵਿੱਚੋਂ।
ਚਾਰ ਵਿਨਰ ਕੀਤੇ ਨੇ।
ਹਾਂਜੀ।
ਹੁਣ ਜਦੋਂ ਤੁਸੀਂ ਇਹਨੂੰ ਕਿਤੇ ਲੈ ਕੇ ਜਾਣਾ, ਮੈਂ ਆਮ ਦੇਖਦਾ ਕਿ ਜਦੋਂ ਕਿਸੇ ਮੁਕਾਬਲੇ 'ਚ ਡੌਗ ਨੂੰ ਲੈ ਕੇ ਦੂਰ ਦੂਰ ਜਾਣਾ ਹੁੰਦਾ ਹੈ ਤੇ ਇਹ ਇਕੱਲੇ ਦਾ ਕੰਮ ਹੈ ਨਹੀਂ, ਨਾਲ ਚਾਰ ਪੰਜ ਹੋਰ ਆਪਣੇ ਦੋਸਤ ਜਾਂ ਉਹ ਸ਼ੌਕੀਨ ਜਿਹੜੇ ਕੁੱਤਿਆਂ ਦੀਆਂ ਦੌੜਾਂ ਦੇਖਦੇ ਨੇ।
ਹਾਂਜੀ, ਚਾਰ ਹਾਂਜੀ।
ਕਿ ਤੁਸੀਂ ਵੀ ਆਪਣੀ ਪੂਰੀ ਟੀਮ ਲੈ ਕੇ ਜਾਂਦੇ ਹੋ?
ਹਾਂਜੀ, ਗਰੁੱਪ ਆ ਸਾਡੇ।
ਅੱਛਾ, ਆਪਣਾ ਗਰੁੱਪ ਲੈ ਕੇ ਜਾਂਦੇ ਹੋ।
ਪੱਦੀ ਬ੍ਰਦਰਸ। ਉਹਦੇ 10 ਕੁ ਜਾਣੇ ਹੈਗੇ ਆ।
ਪੱਦੀ ਬ੍ਰਦਰ ਦੇ ਨਾਂ ਤੇ। ਇਹਨੂੰ ਕਿਸੇ ਕੈਨਲ ਕਲੱਬ 'ਚ ਵੀ ਦਰਜ ਕਰਾਇਆ ਹੈ ਕਿ ਜਾਂ?
ਨਹੀਂ, ਆਪਣਾ ਹੀ ਗਰੁੱਪ 'ਚ ਭੱਜਦਾ ਜੀ।
ਤੁਹਾਡੇ ਆਪਣੇ ਗਰੁੱਪ 'ਚ ਭੱਜਦਾ ਵਾ। ਇਹਦੀ ਕੀ ਖਾਸੀਅਤ ਤੁਹਾਨੂੰ ਲੱਗਦੀ ਹੈ ਇਸ ਡੌਗ ਦੀ?
ਇਹ ਵਧੀਆ ਜੀ, ਬਾਹਰ ਵੀ ਵਧੀਆ ਭੱਜਦਾ ਸੀਗਾ, ਆਇਰਲੈਂਡ ਵਿੱਚ ਵੀ।
ਹੁਣ ਜਿਹੜਾ ਲਾਸਟ ਦੇ ਵਿੱਚ ਤੁਸੀਂ ਮੁਕਾਬਲੇ 'ਚ ਹੋ ਕੇ ਆਏ ਹੋ, ਉਹ ਕਿੱਥੇ ਮੁਕਾਬਲਾ ਸੀ?
ਹਾਂਜੀ। ਉਹ ਰਾਜੇਵਾਲ ਰਾਣੋ।
ਰਾਜੇਵਾਲ ਰਾਣੋ, ਖੰਨੇ ਦੇ ਨੇੜੇ।
ਹਾਂਜੀ।
ਉੱਥੋਂ ਕੀ ਜਿੱਤ ਕੇ ਲੈ ਕੇ ਆਏ?
ਉੱਥੋਂ ਇਹ ਦੂਜੇ ਨੰਬਰ ਤੇ ਆਇਆ, ਮੋਟਰਸਾਈਕਲ ਜਿੱਤੇ।
ਅੱਛਾ, ਇਹ ਜਿਹੜਾ ਮੋਟਰਸਾਈਕਲ ਖੜਾ ਹੈ, ਇਹ ਜਿਹੜਾ ਦੂਜੇ ਨੰਬਰ ਤੇ ਕੁੱਤਾ ਆਇਆ ਹੈ,
ਹਾਂਜੀ।
ਦੌੜਾਂ ਦੇ ਵਿੱਚ, ਇਹ ਉਹਨੂੰ ਇਨਾਮ ਦਿੱਤਾ ਗਿਆ।
ਹਾਂਜੀ।
ਇਹ ਹੀਰੋ ਦਾ ਮੋਟਰਸਾਈਕਲ ਹੈ ਔਰ ਇਸ ਡੌਗ ਨੇ ਇਹ ਜਿੱਤ ਕੇ ਲੈ ਕੇ ਆਏ ਨੇ। ਔਰ ਇਹਦੇ ਨਾਲ ਟਰਾਫੀ ਕਿਹੜੀ ਮਿਲੀ ਤੁਹਾਨੂੰ?
ਟਰੋਫੀ ਆ ਜੀ।
ਇਹ ਟਰਾਫੀ ਮਿਲੀ ਹੈ। ਇਹ ਤਾਂ ਮੇਰੇ ਕੱਦ ਨਾਲੋਂ ਵੀ ਲੰਬੀ ਹੈ।
ਹਾਂਜੀ।
ਅੱਛਾ, ਇਹ ਟਰਾਫੀ ਹੈ ਜਿਹੜੀ ਰਾਜੇਵਾਲ ਤੋਂ ਇਸ ਡੌਗ ਨੇ ਜਿੱਥੇ ਆਪਣਾ ਮੋਟਰਸਾਈਕਲ ਜਿੱਤਿਆ, ਉੱਥੇ ਨਾਲ ਇਹਨਾਂ ਨੂੰ ਟਰਾਫੀ ਮਿਲੀ ਹੈ। ਤੁਸੀਂ ਥੋੜ੍ਹਾ ਅੱਗੇ ਆਣ ਕੇ ਦੱਸੋਗੇ ਵੀ ਇਹ ਕਿੱਥੋਂ ਕਿੱਥੋਂ ਤੁਸੀਂ ਬਾਕੀ ਟਰਾਫੀਆਂ ਵੀ ਜਿੱਤ ਕੇ ਲੈ ਕੇ ਆਏ?
ਆ ਜੀ ਅੱਠਵਾਂ ਇਨਾਮ ਢੱਟ ਪਿੰਡ ਤੋਂ, ਹੁਸ਼ਿਆਰਪੁਰ ਕੋਲੋਂ। ਇਹ ਵੀ ਇਹਨੇ ਜਿੱਤਿਆ ਹੈ।
ਇਹਦਾ ਜਿੱਤਿਆ ਹੋਇਆ ਹੈ।
ਹਾਂਜੀ।
ਠੀਕ ਹੈ ਜੀ।
ਤੇ ਉਹ ਅਗਲਾ ਉਦਬੁਰਜੀ ਤੋਂ ਜਿੱਤਿਆ ਜੀ।
ਅਗਲਾ ਆ ਜਿਹੜਾ ਹੈ।
ਹਾਂਜੀ, ਪੰਜਵਾਂ।
ਇਹ ਮਿਕਸ ਸ਼ਿਕਾਰੀ ਕੁੱਤਿਆਂ ਦੀ ਦੌੜ, ਪੰਜਵਾਂ ਇਨਾਮ ਹੈ।
ਹਾਂਜੀ, 15 ਜਨਵਰੀ ਨੂੰ ਸੀ।
ਦਬੁਰਜੀ, ਲੁਧਿਆਣਾ।
ਹਾਂਜੀ।
ਇਹ ਹੁਣ ਤੁਸੀਂ 15 ਜਨਵਰੀ ਨੂੰ ਇਹ ਟਰਾਫੀ ਜਿੱਤ ਕੇ ਲੈ ਕੇ ਆਏ ਹੋ।
ਹਾਂਜੀ।
ਇਹ ਟਰਾਫੀ ਤੁਸੀਂ ਜਿੱਤ ਕੇ ਲਿਆਂਦੀ ਹੈ ਰਾਜੇਵਾਲ ਤੋਂ। ਔਰ ਇਹ ਜਿਹੜੀ ਇਸ ਤੋਂ ਅੱਗੇ ਹੈ, ਇਹ ਵੀ ਇਸੇ ਡੌਗ ਦੀ ਜਿੱਤੀ ਹੋਈ ਹੈ?
ਇਹ ਗੇਮ ਚੇਂਜਰ ਜੀ ਹੁੰਦਾ ਸੀ ਸਭ ਤੋਂ ਪਹਿਲਾਂ।
ਅੱਛਾ, ਉਹਦੀ ਹੈ।
ਹਾਂਜੀ।
ਇਹ ਪਿੰਡ ਮਨਾਣਾ ਤੋਂ ਤੀਸਰੇ ਇਨਾਮ 'ਚ ਇਹ ਹੈ। ਔਰ ਇਸ ਤੋਂ ਇਲਾਵਾ?
ਇਹ ਚੌਥਾ ਇਨਾਮ।
ਇਹ ਚੌਥਾ ਇਨਾਮ ਹੈ।
ਵੱਡੋ ਤੋਂ।
ਵੱਡੋਂ।
ਹਾਂਜੀ, ਇਹ ਵੀ ਗੇਮ ਚੇਂਜਰ ਦੀ।
ਇਹ ਵੀ ਗੇਮ ਚੇਂਜਰ ਦਾ ਹੈ। ਔਰ ਉਸ ਤੋਂ ਅਗਲਾ ਹੈ ਦੇਸੂ ਮਜਾਰਾ।
ਇਹ ਵੀ ਗੇਮ ਚੇਂਜਰ ਦਾ ਪਹਿਲਾ ਇਨਾਮ।
ਇਹ ਵੀ ਗੇਮ ਚੇਂਜਰ ਦਾ ਹੈ।
ਹਾਂਜੀ।
ਤੇ ਇਹ?
ਇਹ ਜੀ ਇੰਡੀਅਨ ਕੁੱਤਾ ਸੀ ਡਿਊਕ, ਇਹ ਉਹਨੇ ਫਸਟ, ਬਾਕਸ ਰੇਸਿਸ ਹੋਈਆਂ ਸੀਗੀਆਂ, ਉਹ ਚੋਂ ਫਸਟ ਆਇਆ ਸੀ। ਤੇ ਉਹ ਲਾਸਟ ਵਾਲਾ ਉਹ ਲਾਲ ਕੁੱਤਾ ਖੜਾ ਉਹਦਾ ਹੈ।
ਜਿਸ ਤਰ੍ਹਾਂ ਹੁਣ ਤੁਸੀਂ ਇਹ ਆਪਾਂ ਡੌਗ ਦੀ ਗੱਲ ਕਰੀਏ, ਇਹ ਨਾਮਾਵਰ ਡੌਗ ਹੋ ਗਿਆ।
ਹਾਂਜੀ। ਹਾਂਜੀ।
ਬਹੁਤ ਭਲਾ ਮਾਨਸ ਹੈ, ਬੀਬਾ ਐਕਟਿਵ ਹੈ। ਤੇ ਇਸ ਡੌਗ ਦੇ ਉੱਪਰੋਂ ਜੇ ਕੋਈ ਕ੍ਰਾਸ ਕਰਾਉਣਾ ਚਾਹੁੰਦਾ ਹੋਵੇ ਕੋਈ, ਇਸ ਨੂੰ ਦੇਖਣ ਤੋਂ ਬਾਅਦ ਹਰੇਕ ਜਿਹੜਾ ਕੁੱਤੇ ਪਾਲਣ ਵਾਲਾ ਹੈ, ਦੌੜਾਂ ਵਾਲੇ ਖਾਸ ਕਰਕੇ, ਉਹਨਾਂ ਦੇ ਮਨ 'ਚ ਹੁੰਦਾ ਹੈ, ਹਾਂਜੀ, ਕਿ ਮੈਂ ਅੱਗੋਂ ਬੱਚਾ ਉਸ ਕੁੱਤੇ ਦਾ ਲਾਵਾਂ ਜਿਹਦਾ ਬਲੱਡ ਬਹੁਤ ਵਧੀਆ ਹੈ, ਜਿਹਦੀ ਲਾਈਨ ਬਹੁਤ ਅੱਛੀ ਹੈ ਔਰ ਦੌੜਾਂ ਦੇ ਵਿੱਚ ਕਾਫੀ ਨਾਮਾਵਰ ਹੈ। ਤੇ ਜੇ ਕੋਈ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਬੱਚਾ ਲੈਣ ਦਾ ਚਾਹਵਾਨ ਆਪਣੀ ਫੀਮੇਲ ਡੌਗ ਲੈ ਕੇ ਆਉਂਦਾ ਹੈ, ਤੇ ਇਹਦਾ ਕੋਈ ਚਾਰਜ ਰੱਖਿਆ ਤੁਸੀਂ?
ਹਾਂਜੀ, ਆਹ ਰੇਸਾਂ ਤੋਂ ਬਾਅਦ ਚ ਓਪਨ ਕਰ ਦੇਵਾਂਗੇ ਸਟੱਡ ਲਈ।
ਠੀਕ ਹੈ।
ਹਾਂਜੀ, ਫੇਰ 25 ਕੁ ਹਜ਼ਾਰ ਫੀਸ ਰੱਖ ਦੇਵਾਂਗੇ।
ਠੀਕ ਹੈ, ਅਜੇ ਕੋਈ ਪੱਕਾ ਨਹੀਂ ਰੱਖਿਆ?
ਹਜੇ ਨਹੀਂ।
ਹਾਂ, ਤੇ ਇਹਦੇ ਉੱਪਰ ਖਰਚਾ ਕਿੰਨਾ ਕੁ ਆਉਂਦਾ ਹੈ? ਜਿੱਦਾਂ ਕਿ ਇਹ 'ਚ ਦਵਾਈਆਂ ਦੀ ਵੀ ਲੋੜ ਪੈਣੀ ਹੈ, ਵੈਕਸੀਨੇਸ਼ਨ ਕਰਨ ਦੀ ਵੀ ਲੋੜ ਪੈਣੀ ਹੈ, ਔਰ ਖਾਦ ਖੁਰਾਕ ਦੀ ਵੀ ਜ਼ਰੂਰਤ ਹੈ, ਸਾਂਭ ਸੰਭਾਲ ਦੀ ਵੀ, ਲੈ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਣ ਦੀ।
ਹਾਂਜੀ। ਹਾਂਜੀ।
ਅੰਦਾਜ਼ਨ ਮਹੀਨੇ ਦਾ ਕਿੰਨਾ ਕੁ ਖਰਚਾ ਆ ਜਾਂਦਾ ਇਹਦੇ ਤੇ?
ਜਿੱਦਾਂ ਕਾਊਂਟ ਤਾਂ ਕੀਤਾ ਨਹੀਂ, ਉੱਦਾਂ ਮਹਿੰਗੇ ਪੈਂਦੇ ਨੇ।
ਕਾਫੀ ਮਹਿੰਗੇ ਪੈਂਦੇ ਨੇ।
ਹਾਂਜੀ।
ਔਰ ਤੁਸੀਂ ਆਪਣਾ ਇਹਦੀ ਐਕਸਰਸਾਈਜ਼ ਵਾਸਤੇ ਨਠਾਉਣ ਦੇ ਲਈ ਇੱਕ ਆਪਣਾ ਨਿੱਜੀ ਟਰੈਕ ਵੀ ਬਣਾਇਆ ਹੋਇਆ ਹੈ।
ਹਾਂਜੀ, ਇੱਥੇ ਆਪਣੇ ਖੱਤੇ ਖੁੱਲ੍ਹੇ ਛੱਡੇ ਆ ਜੀ।
ਤੇ ਉਹ ਆਪਣੇ ਖੇਤ ਦੇ ਵਿੱਚ ਹੀ ਕਿੰਨਾ ਥਾਂ ਛੱਡਿਆ ਤੁਸੀਂ ਜ਼ਮੀਨ ਦਾ?
ਤਿੰਨ ਖੇਤ ਛੱਡੇ ਆ ਜੀ।
ਤਿੰਨ ਖੇਤ ਸਿਰਫ ਇਹਨੂੰ ਦੌੜਾਉਣ ਵਾਸਤੇ ਹੀ ਛੱਡੇ ਹੋਏ ਨੇ।
ਹਾਂਜੀ। ਹਾਂਜੀ।
ਤੇ ਜੇ ਆਪਾਂ ਦੇਖੀਏ ਇੱਥੇ ਠੇਕਾ ਕੀ ਚੱਲਦਾ ਜ਼ਮੀਨ ਦਾ?
ਤੇ ਹੈਗਾ 40 ਕੁ ਹਜ਼ਾਰ।
40,000, 1,20,000 ਸਾਲ ਦਾ ਠੇਕਾ ਹੀ ਹੈ ਜੀ। ਉਹ ਤਿੰਨ ਖੇਤ ਜ਼ਮੀਨ ਜਿਹੜੀ ਹੈ ਉਹ ਠੇਕੇ ਤੇ ਦੇਣੀ ਹੋਵੇ ਤਾਂ।
ਹਾਂਜੀ।
ਪਰ ਤੁਸੀਂ ਸਿਰਫ ਆਪਣੇ ਸ਼ੌਂਕ ਨੂੰ ਪਾਲਣ ਦੇ ਲਈ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਕਹਿੰਦੇ ਨੇ ਨਾ ਵੀ ਜੇ ਮੁੱਛ ਖੁੰਢੀ ਰੱਖਣੀ ਹੈ, ਕੁੰਢੀ ਰੱਖਣੀ ਹੈ, ਤਾਂ ਉਹਦੇ ਲਈ ਕੁਝ ਕਰਨਾ ਪਏਗਾ।
ਹਾਂਜੀ।
ਔਰ ਤੁਹਾਡਾ ਨਾਂ ਇਸ ਵੇਲੇ ਪੰਜਾਬ ਦੇ ਹਰ ਹਿੱਸੇ ਵਿੱਚ ਹੈ।
ਹਾਂਜੀ।
ਜਿੰਨੇ ਵੀ ਕੁੱਤੇ ਪਾਲਣ ਵਾਲੇ ਨੇ, ਦੌੜਾਂ ਵਾਲੇ ਨੇ, ਦੇਖਣ ਵਾਲੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਪੱਦੀ ਜਗੀਰ ਦੇ, ਪਰਮਵੀਰ ਕੁੱਦਾ ਪਾਜੀ।
ਹਾਂਜੀ, ਸਾਰੇ ਜਾਣਦੇ ਜੀ।
ਸਾਰੇ ਚੰਗੀ ਤਰ੍ਹਾਂ ਜਾਣਦੇ ਨੇ।
ਹਾਂਜੀ।
ਤੇ ਤੁਸੀਂ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਸ਼ੌਂਕ ਹੈ ਜੀ, ਰੱਖਣੇ ਚਾਹੀਦੇ ਸਾਰਿਆਂ ਨੂੰ ਕੁੱਤੇ। ਭਾਵੇਂ ਹੋਰ ਬਰੀਡ ਰੱਖੋ ਕੋਈ, ਰੱਖਣੇ ਚਾਹੀਦੇ ਪਰ ਸਾਰਿਆਂ ਨੂੰ।
ਕਿਉਂਕਿ ਰਾਖੀ ਵਾਸਤੇ ਵੀ ਵਧੀਆ ਨੇ ਨਸਲਾਂ ਕੁੱਤੇ ਦੀਆਂ।
ਹਾਂਜੀ, ਪਰ ਇਹ ਰਾਖੀ ਕਰਦੇ ਆ, ਫਰੈਂਡਲੀ ਆ।
ਹਾਂ।
ਹਾਂਜੀ।
ਕਿਉਂਕਿ ਜਦੋਂ ਤੋਂ ਮਨੁੱਖ ਦਾ ਜਨਮ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਡੌਗ ਦੀ ਤੇ ਮਨੁੱਖ ਦੀ ਬੜੀ ਸਾਂਝ ਹੈ।
ਹਾਂਜੀ, ਹਾਂਜੀ।
ਅਜੇ ਆਦਮੀ ਨੂੰ ਆਦਮੀ ਤੇ ਧੋਖਾ ਦੇ ਜੂਗਾ, ਪਰ ਇਹ ਬਹੁਤ ਨਸਲਾਂ ਜਿਹੜੀਆਂ ਨੇ, ਇਹ ਬੇਸ਼ੱਕ ਦੌੜਨ ਵਾਲੀ ਹੈ, ਪਰ ਇਸ ਤੋਂ ਇਲਾਵਾ ਰਾਖੀ ਵਾਲੀਆਂ ਜਿਹੜੀਆਂ ਨਸਲਾਂ ਨੇ, ਕਿਉਂਕਿ ਸਾਰੇ ਵਿਸ਼ਵ ਦੇ ਵਿੱਚ, ਵਰਲਡ ਦੇ ਵਿੱਚ ਲਗਭਗ 400 ਕਿਸਮ ਦੀ, 450 ਕਿਸਮ ਦੀ ਨਸਲ ਹੈ, ਜਿਨ੍ਹਾਂ ਚੋਂ 200 ਤਾਂ ਉਹ ਨੇ ਜਿਹੜੀਆਂ ਰਜਿਸਟਰਡ ਨੇ।
ਹਾਂਜੀ, ਹਾਂਜੀ।
ਤੇ ਇਹ ਵਫਾਦਾਰ ਬਹੁਤ ਗਿਣੀਆਂ ਗਈਆਂ, ਮਨੁੱਖ ਨਾਲੋਂ ਵੱਧ ਵਫਾਦਾਰ ਇਹ ਡੌਗ ਨੇ, ਰਾਖੀ ਵਾਸਤੇ ਨੇ। ਕਈ ਜਿੱਦਾਂ ਲੈਬਰੇ, ਜਰਮਨ ਸ਼ੈਫਰਡ, ਉਹ ਚੋਰੀਆਂ ਫੜਨ ਲਈ ਬਹੁਤ ਇੰਟੈਲੀਜੈਂਟ ਨੇ। ਇਹ ਦੌੜਾਂ ਲਈ ਬਹੁਤ ਇੰਟੈਲੀਜੈਂਟ ਨੇ। ਇਹ ਆਪਣੇ ਟਾਰਗੇਟ ਨੂੰ ਦੇਖ ਕੇ ਆਪਣੀ ਜਾਨ ਵਾਰ ਦਿੰਦੇ ਨੇ। ਤੁਹਾਨੂੰ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਲੱਗਦੀ ਹੈ ਵੀ ਸਾਨੂੰ ਕੁਝ ਹੋਰ ਕਰਨਾ ਚਾਹੀਦਾ ਹੈ?
ਫਸਟ ਲਈ ਆਉਣ ਲਈ ਮਿਹਨਤ ਹੋਰ ਕਰਾਂਗੇ। ਐਤਕੀਂ ਇੱਕ ਫਾਈਨਲ 'ਚ ਹਾਰ ਗਏ ਸੀਗੇ ਤੇ ਪਹਿਲੇ ਨੰਬਰ ਤੇ ਆਉਣ ਲਈ ਹੋਰ ਮਿਹਨਤ ਕਰਾਂਗੇ ਥੋੜ੍ਹੀ ਜਿਹੀ।
ਕਿਉਂਕਿ ਜਿੱਤ ਹਾਰ ਚੋਂ ਨਿਕਲਦੀ ਹੈ।
ਹਾਂਜੀ।
ਜੇ ਲਗਾਤਾਰ ਜਿੱਤੀ ਜਾਵਾਂਗੇ ਤੇ ਹਾਰ ਦੀ ਅਹਿਮੀਅਤ ਨਹੀਂ, ਮਿਹਨਤ ਕਰਨੀ ਬੰਦ ਕਰ ਦੇਵਾਂਗੇ। ਆਪਾਂ ਕਿਸੇ ਵੀ ਫੀਲਡ 'ਚ ਜਾਈਏ, ਜਾ ਕੇ ਦੇਖੀਏ ਵੀ ਜੇ ਸਾਡੇ ਹਿੱਸੇ ਹਾਰ ਨਹੀਂ ਪੈਂਦੀ ਤੇ ਜਿੱਤ ਨਹੀਂ ਪੈ ਸਕਦੀ। ਹਾਰ ਦੇ ਵਿੱਚੋਂ ਹੀ ਜਿੱਤਾਂ ਨਿਕਲੀਆਂ ਨੇ। ਹੁਣ ਤੱਕ ਜਿੰਨੀਆਂ ਵੀ ਜਿੱਤਾਂ ਨੇ, ਹਾਰ ਚੋਂ ਹੀ ਨਿਕਲੀਆਂ ਨੇ। ਤੇ ਜੇ ਇਹ ਹਾਰੇਗਾ ਨਹੀਂ, ਤੁਸੀਂ ਐਕਸਰਸਾਈਜ਼ ਘੱਟ ਕਰ ਦਿਓਗੇ, ਇਹਦੀ ਖੁਰਾਕ ਘੱਟ ਕਰ ਦਿਓਗੇ, ਜਿਹਦੇ ਨਾਲ ਜਿੱਤ ਸੰਭਵ ਹੈ।
ਹਾਂਜੀ।
ਹੁਣ ਇੰਨਾ ਕੁਛ ਇਹ ਜਿੱਤ ਕੇ ਲੈ ਕੇ ਆਇਆ ਐ। ਆਹ ਸਾਰੇ ਸੱਜਣ ਮਿੱਤਰ ਵਧਾਈਆਂ ਦੇਣ ਲਈ ਪਹੁੰਚੇ ਹੋਏ ਨੇ।
ਹਾਂਜੀ।
ਹੁਣ ਕੋਈ ਪਾਰਟੀ ਸ਼ਾਰਟੀ ਵੀ ਕਰੋਗੇ ਤੁਸੀਂ?
ਹਾਂਜੀ ਜੀ।
ਹੈਂ?
ਹਾਂਜੀ, ਚੱਲ ਰਹੀ ਐ ਪਾਰਟੀ ਵੀ।
ਠੀਕ ਹੈ। ਹਾਂਜੀ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ।
ਹਾਂ, ਤੁਹਾਨੂੰ ਬਹੁਤ ਬਹੁਤ ਵਧਾਈਆਂ ਇਸ ਡੌਗ ਦੀਆਂ। ਔਰ ਇਹ ਤੁਹਾਡੇ ਕੋਲ ਹੋਰ ਵੀ ਨੇ ਦੋ, ਇਹਨਾਂ ਦੇ ਸੰਬੰਧ 'ਚ ਵੀ ਸਾਨੂੰ ਦੱਸੋ ਬਈ ਇਹ ਕਿੰਨੇ। ਇਹ ਤਾਂ ਮੈਨੂੰ ਫੜਾ ਦਿਓ ਤੁਸੀਂ ਬੇਸ਼ੱਕ ਨਾ। ਹਾਂ, ਇਹ ਤਾਂ ਬਹੁਤ ਬੀਬਾ ਹੈ। ਹਾਂ, ਹਾਂਜੀ, ਇਹਦੇ ਬਾਰੇ ਦੱਸੋ, ਥੋੜ੍ਹੀ ਡਿਟੇਲ 'ਚ ਦਿਓ ਸਾਨੂੰ ਨਾ।
ਇਹਦਾ ਨਾਮ ਹੈ ਜੀ ਟੌਪ ਫਲੇਮ।
Top flame.
ਹਾਂਜੀ, ਤੇ ਇਹ ਜੀ ਆਪਾਂ ਇੱਥੇ ਇੰਡੀਆ ਤੋਂ ਹੀ ਲਿਆ ਆ।
ਅੱਛਾ।
ਧੰਨਾ ਸ਼ਹੀਦ ਇੱਥੇ ਪਿੰਡ ਆ।
ਧੰਨਾ ਸ਼ਹੀਦ।
ਹਾਂਜੀ। ਹਾਂ। ਸ਼ਿੰਦਾ ਸਿੰਘ ਧੰਨਾ ਸ਼ਹੀਦ ਤੋਂ ਲਿਆ ਇਹ।
ਠੀਕ ਹੈ।
ਹਾਂਜੀ, ਇਹ ਗੁੱਡ ਨਿਊਜ਼ ਤੇ ਨੈਣੀ ਦਾ ਬੱਚਾ।
ਅੱਛਾ।
ਹਾਂਜੀ।
ਗੁੱਡ ਨਿਊਜ਼ ਇਹਦੇ ਫਾਦਰ ਦਾ ਨਾਂ ਹੈ?
ਹਾਂਜੀ, ਤੇ ਨੈਣੀ ਮਦਰ।
ਤੇ ਨੈਣੀ ਇਹਦੇ ਮਦਰ ਦਾ ਨਾਮ ਹੈ।
ਹਾਂਜੀ।
ਠੀਕ।
ਤੇ ਇਹਨੂੰ ਵੀ 2 ਕੁ ਮਹੀਨੇ ਹੋਏ ਆਪਣੇ ਕੋਲ ਆਏ ਨੂੰ।
ਅੱਛਾ।
ਤੇ ਇਹਨੂੰ ਤਿੰਨ ਵਾਰੀ ਆਪਾਂ ਭਜਾਇਆ।
ਠੀਕ ਹੈ।
ਤੇ ਤਿੰਨੇ ਵਾਰੀ ਨੰਬਰਾਂ 'ਚ ਆਇਆ।
Very good.
ਇੱਕ ਸੈਕਿੰਡ ਲਾਇਆ, ਇੱਕ ਥਰਡ ਤੇ ਕੱਲ੍ਹ ਨਾਈਨਥ ਤੇ ਆਇਆ।
Very good.
ਹਾਂਜੀ।
ਠੀਕ ਹੈ।
ਕੱਲ੍ਹ 200 ਭੱਜਦਾ ਸੀ।
ਅੱਛਾ, ਟੋਟਲ 200 ਦੇ ਵਿੱਚੋਂ ਇਹਨਾਂ ਨੇ ਨੌਵੀਂ ਪੋਜੀਸ਼ਨ ਲਈ ਹੈ।
ਨੌਵੇਂ ਤੇ ਆਇਆ। ਹਾਂਜੀ।
ਇਸ ਨੇ। ਠੀਕ ਹੈ। ਸਟੈਪ ਇਹਦਾ ਵੀ ਵਧੀਆ ਹੈ।
ਹਾਂਜੀ।
ਪੂਰਾ ਹੌਰੀਜ਼ੌਂਟਲ ਹੈ, ਸਰੀਰ ਖੋਲ੍ਹ ਕੇ ਦੌੜਦਾ ਹੈ ਵੀ।
ਹਾਂਜੀ, ਹਾਂਜੀ, ਹਾਂਜੀ।
ਗੁੱਡ, ਬਹੁਤ ਵਧੀਆ ਹੈ। ਖੁਰਾਕ ਦੋਨਾਂ ਦੀ ਸੇਮ ਹੈ?
ਸੇਮ, ਸਾਰਾ ਕੁਝ ਸੇਮ ਹੈ।
ਠੀਕ।
ਹਾਂਜੀ।
ਔਰ ਇਸ ਤੋਂ ਇਲਾਵਾ ਇੱਕ ਹੋਰ ਵੀ ਹੈ ਤੁਹਾਡੇ ਕੋਲ, ਇਹਦੇ ਬਾਰੇ ਵੀ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਇਹ ਪਿਛਲੇ ਸਾਲ ਆਇਆ ਸੀ ਆਇਰਲੈਂਡ ਤੋਂ।
ਅੱਛਾ, ਇਹ ਵੀ ਆਇਰਲੈਂਡ ਦੀ ਬਰੀਡ ਲੈ ਕੇ ਆਏ?
ਹਾਂਜੀ, ਇਹ ਪਿਛਲੇ ਸਾਲ ਆਇਆ ਸੀਗਾ।
ਇਹਦਾ ਨਾਂ ਕੀ ਰੱਖਿਆ?
ਇਹ ਕਲਾਸੀ ਟ੍ਰੈਂਡ।
ਅੱਛਾ, ਠੀਕ ਹੈ। ਤੇ ਇਹਨੂੰ ਕਿਸੇ ਦੌੜ 'ਚ ਪਾਇਆ ਹੁਣ ਤੱਕ ਨਹੀਂ ਅਜੇ?
ਇਹ ਡਰ ਗਿਆ ਸੀ ਆ ਕੇ।
ਅੱਛਾ।
ਹਾਂਜੀ, ਇਹ ਭੱਜਿਆ ਨਹੀਂ।
ਠੀਕ ਹੈ।
ਹਾਂਜੀ।
ਚਲੋ, ਇਹਨੂੰ ਵੀ ਥੋੜ੍ਹੀ ਪਬਲਿਕ 'ਚ ਨਠਾਉਣਾ ਚਾਲੂ ਕਰੋ।
ਪਿੰਡ ਬਥੇਰਾ ਭੱਜਦਾ ਆ।
ਜਿਹਦੇ ਨਾਲ ਇਹਦਾ ਝਾਕਾ ਖੁੱਲ੍ਹ ਜਾਏ।
ਇੱਥੇ ਜਿੰਨੇ ਮਰਜ਼ੀ ਪਾ ਲਓ।
ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ, ਆਪਾਂ ਇਕੱਲੇ ਨੂੰ ਨਠਾ ਲੈਂਦੇ ਆਂ ਜਾਂ ਜਿੱਥੇ ਸਾਊਂਡ ਘੱਟ ਹੈ, ਆਵਾਜ਼ਾਂ ਘੱਟ ਨੇ, ਉੱਥੇ ਨਠਾਉਂਦੇ ਆਂ, ਤੇ ਜਿੱਥੇ ਜਾ ਕੇ ਸਪੀਕਰ ਦੀਆਂ ਆਵਾਜ਼ਾਂ ਜ਼ਿਆਦਾ ਨੇ, ਲੋਕਾਂ ਦੀਆਂ ਤਾੜੀਆਂ ਜ਼ਿਆਦਾ ਨੇ, ਆਵਾਜ਼ਾਂ ਵੱਧ ਨੇ, ਉੱਥੇ ਜਾਨਵਰ ਕਈ ਵਾਰੀ ਡਰ ਜਾਂਦਾ ਹੈ। ਤੇ ਇਹਦਾ ਵੀ ਇਸ ਤਰ੍ਹਾਂ ਦਾ ਪ੍ਰਬੰਧ ਭਾਵੇਂ ਸਪੀਕਰ 'ਚ ਹੀ ਕਰਕੇ ਲਾ ਕੇ ਕੋਲ ਸਪੀਕਰ ਉਸ ਤਰ੍ਹਾਂ ਦੀ ਆਵਾਜ਼ਾਂ ਦਾ, ਤੇ ਇਹਨੂੰ ਚਾਲੂ ਕਰੋ, ਇਹਦਾ ਝਾਕਾ ਖੁੱਲ੍ਹ ਜਾਏਗਾ। ਬਹੁਤ ਚੰਗੀ ਗੱਲ ਹੈ।
ਹਾਂਜੀ, ਉੱਦਾਂ ਭਜਾਇਆ, ਦੋ ਕੁ ਵਾਰੀ ਆਇਆ ਇਹ ਨੰਬਰਾਂ 'ਚ, ਪਰ ਉਹ ਗੱਲ ਨਹੀਂ ਬਣਦੀ ਹੈਗੀ ਇੰਨੀ।
ਠੀਕ ਹੈ।
ਹਾਂਜੀ।
ਚਲੋ, ਬਹੁਤ ਵਧੀਆ, ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ ਵਧਾਈਆਂ। ਤੁਸੀਂ ਲਗਾਤਾਰ ਨਠਾਉਂਦੇ ਰਹੋ ਤੇ ਸੱਜਣ ਮਿੱਤਰ ਤੁਹਾਨੂੰ ਮਿਲਣ ਆਉਂਦੇ ਰਹਿਣ ਵਧਾਈਆਂ ਦੇਣ ਦੇ ਲਈ, ਤੁਹਾਡੇ ਨਾਲ ਖੁਸ਼ੀ ਸਾਂਝੀ ਕਰਦੇ ਰਹਿਣ, ਪਾਰਟੀਆਂ ਹੁੰਦੀਆਂ ਰਹਿਣ ਇੱਥੇ ਤੁਹਾਡੇ ਫਾਰਮ ਤੇ।
ਹਾਂਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਸੱਜਣ ਮਿੱਤਰ ਸਾਰੇ ਵਧਾਈਆਂ ਦੇਣ ਆਏ ਨੇ, ਅਸੀਂ ਇਹਨਾਂ ਨੂੰ ਵੀ ਪੁੱਛਾਂਗੇ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਤੁਹਾਡੇ ਦੋਸਤ ਦੇ ਕੁੱਤੇ ਇਨਾਮ ਜਿੱਤ ਕੇ ਲਿਆ ਰਹੇ ਨੇ।
ਚੀਕ ਨਾ ਕੋਈ ਮਾਰੇ, ਚੀਕ ਨਾ ਮਾਰੇ। ਆ ਗਿਆ, ਆ ਗਿਆ।
ਨਹੀਂ, ਨਹੀਂ, ਮੈਂ ਤੁਹਾਨੂੰ ਦੁਬਾਰਾ ਲਿਖਾਉਣਾ।
ਵੱਡਾ ਲਾਲ ਜੇਤੂ ਆ ਜੀ ਭੁਪਿੰਦਰ ਗੰਢ, ਕਾਲਾ ਧਾਲੀਵਾਲ, ਸ਼ੇਰੇ ਪੰਜਾਬ ਗਰੁੱਪ ਦਾ ਕੁੱਤਾ, ਹੈੱਡ ਕੋਚ। ਤੇ ਦੇਖਦੇ ਆ ਭਰਾ ਜੀ, ਹੁਣ ਜੀਪ ਮੋਗੇ ਜ਼ਿਲ੍ਹੇ ਨੂੰ ਜਾਂਦੀ ਆ ਕਿ ਫਗਵਾੜੇ ਵੱਲ ਨੂੰ ਜਾਂਦੀ ਆ ਜੀ। ਆਹ 500 ਰੁਪਈਆ ਮੇਰੇ ਕੋਲੋਂ ਲੈ ਜਿਓ ਜੀ ਆ ਕੇ।
ਅੱਜ ਅਸੀਂ ਪੱਦੀ ਜਗੀਰ, ਪਿੰਡ ਮੈਂ ਗੁੜਿਆਂ ਤੋਂ ਆ। ਪੱਦੀ ਜਗੀਰ ਮੇਰੇ ਨਾਲ ਹੀ ਮੋਢੇ ਆ। ਇਹ ਘੁੱਦਾ ਭਾਜੀ ਮੇਰਾ ਦੋਸਤ ਆ। ਇਹਨਾਂ ਨੇ ਅੱਜ ਟਰੋਫੀ ਜਿੱਤੀ ਹੈ ਪਰਸੋਂ ਚੌਥ, ਮੋਟਰਸਾਈਕਲ ਜਿੱਤਿਆ। ਬਹੁਤ ਬਹੁਤ ਇਹਨਾਂ ਨੂੰ ਵਧਾਈਆਂ। ਤੇ ਇਹਨਾਂ ਨੂੰ ਸ਼ੀਲਡਾਂ ਇੰਨੀਆਂ, ਮੇਰਾ ਬਹੁਤ ਖੁਸ਼ੀ ਹੁੰਦੀ ਵੀ ਬੰਦਾ ਵੀ ਇੰਨਾ ਵਧੀਆ ਕੀਤਾ।
ਅਸੀਂ ਆਪਣੇ ਛੋਟੇ ਵੀਰ ਹਰਵਿੰਦਰ ਸਿੰਘ ਢਡਵਾਲ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਇਹਨਾਂ ਦਾ ਕੁੱਤਾ ਪਹਿਲੇ ਨੰਬਰ ਤੇ ਆਇਆ, ਮੋਟਰਸਾਈਕਲ ਜਿੱਤ ਕੇ ਲਿਆਇਆ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਡਾ ਵੱਡਾ ਵੀਰ ਸਰਦਾਰ ਰਵਿੰਦਰ ਸਿੰਘ ਢਡਵਾਲ, ਜੋ ਕਿ ਪੱਦੀ ਜਗੀਰ ਤੋਂ ਬਹੁਤ ਮਤਲਬ ਸ਼ੌਕੀਨ ਹੈ ਵੀ ਡੌਗ ਰੱਖੇ ਜਾਣ, ਔਰ ਉਹਨਾਂ ਨੇ ਮਤਲਬ ਅੱਜ ਮੋਟਰਸਾਈਕਲ ਜਿੱਤਿਆ, ਬਹੁਤ ਬੜੀ ਖੁਸ਼ੀ ਵਾਲੀ ਗੱਲ ਆ। ਔਰ ਸਾਡਾ ਭਤੀਜਾ ਪਰਮਵੀਰ ਸਿੰਘ ਢੰਡਵਾਲ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੇ ਆ ਜੀ। ਪਰਮਾਤਮਾ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ।
ਪਰਮਵੀਰ ਸਿੰਘ ਸਾਡਾ ਭਤੀਜਾ, ਇਹਨਾਂ ਨੂੰ ਬਹੁਤ ਸ਼ੌਂਕ ਆ ਕੁੱਤਿਆਂ ਦਾ, ਬਹੁਤ ਮਿਹਨਤ ਕਰਦੇ ਆ, ਦੇਖਦੇ ਆ, ਮੇਲਿਆਂ ਤੇ ਜਾਂਦੇ ਆ, ਕਰਾਉਂਦੇ ਆ ਸਾਰਾ ਕੁਛ, ਬਹੁਤ ਵਧੀਆ ਲੱਗਦਾ ਦੇਖਣ।
ਸਾਡੇ ਅਸੀਂ ਕੁੱਤੇ ਸ਼ਿਕਾਰੀ ਰੱਖੇ ਜੀ, ਤੇ ਹਰਵਿੰਦਰ ਸਿੰਘ ਢਡਵਾਲ, ਮੈਂ ਬਲਦੇਵ ਸਿੰਘ ਅਟਵਾਲ। ਮਿਹਨਤ ਸਾਰੀ ਕੁੱਤਿਆਂ ਦੀ ਜਿੱਦਾਂ ਦੇਖਭਾਲ ਮੈਂ ਹੀ ਕਰਦਾ ਆਂ ਤੇ ਐਕਸਰਸਾਈਜ਼ ਵੀ ਮੈਂ ਹੀ ਕਰਾਉਂਦਾ ਆਂ। ਵੱਧ ਤੋਂ ਵੱਧ ਮਿਹਨਤ ਕਰਾ ਕੇ ਕੁੱਤੇ ਭੱਜੇ ਜਾਂਦੇ ਆ ਤੇ ਮਿਹਨਤ ਬਹੁਤ ਕਰਾਉਣੀ ਪੈਂਦੀ ਆ। ਅਸੀਂ 4-4 ਘੰਟੇ ਤੁਰ ਕੇ ਆਪ ਮਿਹਨਤ ਕਰਾਉਂਦੇ ਆ। ਤਿੰਨ ਖੱਤੇ ਛੱਡੇ ਆ ਤੇ ਉਹਦੇ ਵਿੱਚ ਅਸੀਂ ਫੇਰਦੇ ਆ ਤੁਰ ਕੇ, ਸਵੇਰ ਤੋਂ ਲੱਗ ਕੇ 12-1 ਵਜੇ ਤੱਕ ਕੁੱਤਿਆਂ ਦੀ ਰਿਹਰਸਲ ਕਰਾਉਂਦੇ ਆ ਤੇ ਮਿਹਨਤ ਵੱਧ ਤੋਂ ਵੱਧ ਕਰਾਉਂਦੇ ਆ ਜੀ, ਵੀ ਜਿਹੜੇ ਸਾਡੇ ਕੁੱਤੇ ਇਨਾਮਾਂ ਦੇ ਵਿੱਚ ਆਉਣ। ਇੱਦਾਂ ਹੀ ਕਰਕੇ ਸਾਰਿਆਂ ਨੂੰ ਕਰਨੇ ਚਾਹੀਦਾ ਤੇ ਭਜਾਉਣੇ ਚਾਹੀਦੇ, ਮਿਹਨਤ ਕਰਨੀ ਚਾਹੀਦੀ ਆ ਤੇ 2-2.5 ਘੰਟੇ ਮਾਲਸ਼ ਕਰਨ ਨੂੰ ਵੀ ਲੱਗਦੇ ਕੁੱਤੇ ਦੇ, ਤਾਂ ਜਾ ਕੇ ਕੁੱਤਾ ਭੱਜਦਾ ਜੀ। ਤੇ ਵੱਧ ਤੋਂ ਵੱਧ ਮੇਰੇ ਭਰਾ ਮਿਹਨਤਾਂ ਕਰਾਓ ਤੇ ਭਜਾਓ।
ਵਧੀਆ ਆ। ਜਿੰਦਰ ਭਾਜੀ।